ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ ਗਊ ਮਾਸ ਦੀ ਫੈਕਟਰੀ ਫੜੀ ਗਈ ਹੈ ਤੇ ਵੱਡੇ ਪੱਧਰ ਉੱਤੇ ਗਊ ਮਾਸ ਆ ਜਿਹੜਾ ਉਹ ਇੱਥੋਂ ਬਰਾਮਦ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਵਿੱਚ ਭਾਰੀ ਰੋਸ ਆ ਜਿਹੜਾ ਉਹ ਪਾਇਆ ਜਾ ਰਿਹਾ ਹੈ। ਅੰਮ੍ਰਿਤਸਰ ਦੇ ਚਾਟੀਵਿੰਡ ਦੇ ਵਿੱਚ ਇਹ ਫੈਕਟਰੀ ਆ ਜਿਹੜੀ ਉਹ ਫੜੀ ਗਈ ਹੈ, ਤਾਂ ਇਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਕਿਸ ਤਰ੍ਹਾਂ ਇਹ ਫੈਕਟਰੀ ਆ ਜਿਹੜੀ ਉਹ ਰੋਡ ਦੇ ਨਜ਼ਦੀਕ ਆ ਜਿਹੜੀ ਉਹ ਲਗਾਈ ਗਈ ਸੀ। ਪ੍ਰਸ਼ਾਸਨ ਉੱਤੇ ਸਵਾਲ ਨੇ ਜਿਹੜੇ ਉਹ ਵੀ ਗਊ ਰੱਖਿਅਕਾਂ ਵੱਲੋਂ ਚੁੱਕੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ 165 ਡੱਬਿਆਂ ਦੇ ਵਿੱਚ ਗਊ ਮਾਸ ਆ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ ਅਤੇ ਪੰਜ ਆਰੋਪੀ ਵੀ ਮੌਕੇ ਤੋਂ ਕਾਬੂ ਕੀਤੇ ਗਏ ਨੇ। ਕੁਝ ਲੋਕ ਮੌਕੇ ਤੋਂ ਫਰਾਰ ਹੋ ਗਏ ਨੇ। ਤਾਂ ਗਊ ਰਕਸ਼ਾ ਦਲ ਵੱਲੋਂ ਫੈਕਟਰੀ ਵਿੱਚ ਜਾ ਕੇ ਗਊ ਮਾਸ ਦੀ ਬਰਾਮਦਗੀ ਕੀਤੀ ਗਈ ਹੈ। ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਇੱਥੇ ਪੰਜ ਬੰਦਿਆਂ ਨੂੰ ਵੀ ਕਾਬੂ ਕਰ ਲਿਆ। ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਵਿੱਚ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਹਿੰਦੂ ਸੰਗਠਨਾਂ ਦੇ ਵੱਲੋਂ ਅਤੇ ਗਊ ਰੱਖਿਅਕਾਂ ਦੇ ਵੱਲੋਂ ਇਸ ਘਟਨਾ ਨੂੰ ਲੈ ਕੇ ਵੱਡੇ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਨੇ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਚਾਟੀਵਿੰਡ ਦੇ ਥਾਣੇ ਦੀ ਇੰਚਾਰਜ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਇਸ ਬਾਰੇ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਤੁਰੰਤ ਐਕਸ਼ਨ ਲੈਂਦੇ ਹੋਏ ਮੌਕੇ ਤੇ ਛਾਪਾ ਮਾਰਿਆ ਗਿਆ। ਤਾਲਾ ਤੋੜ ਕੇ ਅੰਦਰ ਜਾਂਚ ਕੀਤੀ ਗਈ ਤਾਂ ਰੈਫਰੀਜਰੇਟਰ ਇੱਕ ਜਿਹੜਾ ਉਹ ਵੱਡੇ ਸਾਈਜ਼ ਦਾ ਉੱਥੇ ਰੱਖਿਆ ਗਿਆ ਸੀ, ਜਿਸ ਦੇ ਵਿੱਚ 165 ਡੱਬੇ ਗਊ ਮਾਸ ਦੇ ਬਰਾਮਦ ਕੀਤੇ ਗਏ ਨੇ। ਇਸ ਦੌਰਾਨ ਪੰਜ ਵਿਅਕਤੀ ਮੌਕੇ ਤੋਂ ਕਾਬੂ ਕੀਤੇ ਗਏ ਨੇ। ਪੁਲਿਸ ਵੱਲੋਂ ਰਿਕਵਰ ਕੀਤੇ ਸਮਾਨ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਗਊ ਰੱਖਿਅਕਾਂ ਅਤੇ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਥਾਣਾ ਪਹੁੰਚੇ ਆ, ਸਾਨੂੰ ਸਤੀਸ਼ ਜੀ ਦਾ ਫੋਨ ਆਇਆ ਸੀ। ਇਹ ਸਤੀਸ਼ ਜੀ ਰਾਸ਼ਟਰੀ ਪ੍ਰਧਾਨ ਨੇ ਗਊ ਰਕਸ਼ਾ ਦਲ ਦੇ, ਪਿਛਲੇ ਲੰਬੇ ਸਮੇਂ ਤੋਂ ਗਊ ਦੀ ਰਕਸ਼ਾ ਲਈ ਕੰਮ ਕਰ ਰਹੇ ਨੇ। ਕਈ ਕੇਸ ਇਹਨਾਂ ਨੇ, ਕਈ ਪਰਚੇ ਦਰਜ ਕਰਾਏ। ਜਿਹੜੇ ਸਲਾਈਡਿੰਗ ਕਰਦੇ, ਗਊ ਹੱਤਿਆ ਕਰਦੇ ਆ, ਉਹਨਾਂ ਦੇ ਕਈ ਕਾਰਖਾਨੇ ਫੜੇ। ਗੱਲ ਮੁੱਦੇ ਦੀ ਹੈਗੀ ਆ, ਦੇਖੋ ਹੱਤਿਆ ਤੇ ਹੱਤਿਆ ਹੀ ਆ। ਤੁਸੀਂ ਆਮ ਵੇਖਦੇ ਹੋਵੋਗੇ ਕਿ ਗਲੀ ਦੇ ਵਿੱਚ ਕਿਸੇ ਕੁੱਤੇ ਨੂੰ ਵੀ ਸੋਟੀ ਮਾਰ ਦਿੰਦੇ, ਉਹਦੇ ਤੇ ਪਰਚਾ ਦਰਜ ਕਰ ਦਿੰਦੇ ਆ, ਤੇ ਗਊ ਦੀ ਹੱਤਿਆ, ਉਹਦੇ ਤੇ 302 ਦਾ ਪਰਚਾ ਕਿਉਂ ਨਹੀਂ ਦਰਜ ਕਰਦੇ? ਇਹ ਜਿਹੜੀਆਂ ਰਾਜਨੀਤੀ ਸਰਕਾਰਾਂ, ਸਰਕਾਰ ਕਿਸੇ ਦੀ ਵੀ ਹੋਵੇ, ਇਹ ਸਾਡੇ ਹਿੰਦੂਆਂ ਨਾਲ, ਸਾਡੇ ਧਰਮ ਨਾਲ, ਸਾਡੇ ਸਨਾਤਨ ਨਾਲ ਕਰਦੇ ਖਿਲਵਾੜ।
ਪ੍ਰਧਾਨ ਜੀ, ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਦੀ ਅਣਗਹਿਲੀ, ਕਿਉਂਕਿ ਮੇਨ ਰੋਡ ਦੇ ਉੱਤੇ ਫੈਕਟਰੀ ਪਾਈ ਗਈ ਹੈ, ਇੰਨੇ ਭਾਰੀ ਮਾਤਰਾ ਨਾਲ ਮਾਸ ਵੀ ਪਾਇਆ ਗਿਆ, ਡੇਲੀ ਟਰੱਕ ਕਹਿੰਦੇ ਅਪ ਡਾਊਨ ਹੁੰਦੇ, ਫਿਰ ਵੀ ਕੋਈ ਨਿਗਰਾਨੀ ਨਹੀਂ ਰਹੀ?
ਭਾਜੀ, ਗੱਲ ਕਰੀਏ ਬੜੀ ਦੂਰ ਜਾਂਦੀ ਹੈ ਸਰਕਾਰਾਂ ਦੀ। ਸਰਕਾਰਾਂ ਚਾਹਣ ਤੇ ਪਰਿੰਦਾ ਪਰ ਨਹੀਂ ਮਾਰ ਸਕਦਾ। ਤੇ ਉੱਥੇ ਫੈਕਟਰੀ ਦੇ ਵਿੱਚ ਗਊ ਮਾਸ ਫੜਿਆ ਗਿਆ। ਕਿੰਨੇ ਡੱਬੇ ਫੜੇ ਗਏ ਜੀ? 165 ਡੱਬੇ। ਉਹ ਕੁਝ ਦੱਸੋ ਮੈਨੂੰ, ਰਾਤੋਂ ਰਾਤ ਬਣ ਗਏ? ਆਫਟਰ ਆਲ ਗਊ ਮਾਤਾ ਕਿਤੋਂ ਨਾ ਕਿਤੋਂ ਤੇ ਲਿਆਂਦੀ ਉਹਨਾਂ ਨੇ। ਗਊ ਮਾਤਾ ਆਪੇ ਚੱਲ ਕੇ ਤੇ ਆਈ ਨਹੀਂ, ਰਾਤ ਨੂੰ ਤੇ ਆਈ ਨਹੀਂ। ਟਰੱਕ ਆਏ ਹੋਣਗੇ, ਉਤਰੇ ਹੋਣਗੇ, ਉੱਥੇ ਕਟਿੰਗ ਵੀ ਹੋਈ ਹੋਏਗੀ, ਉਹਦਾ ਬਲੱਡ ਵੀ ਕਿਤੇ ਗਿਆ ਹੋਏਗਾ। ਕਿਆ ਪਤਾ ਹੀ ਨਹੀਂ ਲੱਗਾ?
ਇਹ ਤੇ ਫਿਰ ਨੈਗਲੀਜੈਂਸੀ ਫਿਰ ਕਵਾਂਗੇ, ਫਿਰ ਪੁਲਿਸ ਦੀ ਨੈਗਲੀਜੈਂਸੀ ਹੈ। ਜੇ ਪੁਲਿਸ ਨੂੰ ਪਤਾ ਹੀ ਨਹੀਂ ਲੱਗਾ ਕਿ ਸਲਾਈਡਿੰਗ ਹਾਊਸ ਚੱਲਣ ਡਿਆ, ਗਊਆਂ ਦੇ ਵੱਧ ਹੋਣ ਡਿਆ, ਤੇ ਫਿਰ ਯੁੱਧ ਨਸ਼ੇ ਵਿਰੁੱਧ, ਫਿਰ ਨਸ਼ੇ ਵਿਰੁੱਧ ਜਿਹੜਾ ਯੁੱਧ ਚੱਲਣ ਡਿਆ, ਫਿਰ ਯੁੱਧ ਕਾਹਦਾ ਜੀ? ਫਿਰ ਨਸ਼ਾ ਕਿੱਥੋਂ ਰੁਕ ਜੂਗਾ? ਜੇ ਗਊ ਸਰੇਆਮ ਟਰੱਕਾਂ 'ਚ ਦੇਖੋ, ਗਾਈਆਂ ਜਿਹੜੀਆਂ ਹੈਗੀਆਂ ਉਹ ਕੋਈ ਉਪਜ ਤੇ ਹੈਗੀ ਨਹੀਂ ਕਿ ਧਰਤੀ ਤੋਂ ਗਈਆਂ। ਆਫਟਰ ਆਲ ਕਿਸੇ ਨਾ ਕਿਸੇ ਜਗ੍ਹਾ ਤੋਂ ਤੇ ਲਿਆਂਦੀਆਂ ਗਈਆਂ ਤੇ ਲਿਆ ਕੇ ਇੱਥੇ ਕੱਟੀਆਂ ਗਈਆਂ ਤੇ ਨਾਕਿਆਂ ਤੋਂ ਆਈਆਂ, ਤੇ ਨਾਕਿਆਂ ਤੋਂ ਗਾਈਆਂ ਨਿਕਲੀਆਂ ਕਿਵੇਂ? ਇਹ ਫੜਨਾ ਗਊ ਰਕਸ਼ਾ ਦਲ ਵਾਲਿਆਂ ਦਾ ਕੰਮ ਹੈ। ਇਹ ਵਿਚਾਰੇ ਦਿਨ ਰਾਤ ਭੱਜੇ ਫਿਰਦੇ ਆ, ਆਪਣੇ ਕੋਲੋਂ ਤੇਲ ਫੂਕਦੇ ਆ, ਆਪਣੀਆਂ ਜਾਨਾਂ ਜੋਖਮ ਪਾਉਂਦੇ ਆ।
ਉਹੀ ਨਾ ਪ੍ਰਧਾਨ ਜੀ, ਪ੍ਰਸ਼ਾਸਨ ਦਾ ਕੰਮ ਆਪ ਕਰ ਰਹੇ।
ਇਹ ਕੰਮ ਤੇ ਪ੍ਰਸ਼ਾਸਨ ਦਾ, ਪ੍ਰਸ਼ਾਸਨ ਨੇ ਤਨਖਾਹ ਦੇਣ ਡਿਆ। ਜਾਂ ਤਾਂ ਫਿਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਗਊ ਰਕਸ਼ਾ ਦਲ ਵਾਲਿਆਂ ਨੂੰ ਰਜਿਸਟਰ ਕਰਨ, ਇਹਨਾਂ ਨੂੰ ਸੈਲਰੀ ਦੇਣ, ਪੋਸਟ ਬਣਾਉਣ ਕੋਈ ਗਊ ਰਕਸ਼ਾ ਦਲ ਦੀ, ਸਰਕਾਰ ਬਣਾਵੇ ਪੋਸਟ, ਇਹਨਾਂ ਦੀ ਸੈਲਰੀ ਲਾਣ, ਇਹਨਾਂ ਨੂੰ ਤੇਲ ਦੇਣ।
ਪ੍ਰਧਾਨ ਜੀ, ਤੁਹਾਡੀ ਸ਼ਿਵ ਸੈਨਾ ਜਾਂ ਪੂਰੀਆਂ ਸੰਸਥਾਵਾਂ ਮਿਲ ਕੇ ਸੀਐਮ ਸਾਹਿਬ ਨਾਲ ਮਿਲਣਗੀਆਂ, ਇਸ ਮੁੱਦੇ ਤੇ ਗੱਲਬਾਤ ਕਰਨਗੇ?
ਉਹ ਭਾਜੀ ਮਿਲਣ, ਹੁਣੇ ਤਾਂ ਤੁਹਾਨੂੰ ਭਗਤ ਜੀ ਨੇ ਦੱਸਿਆ ਕਿ ਸੀਐਮ ਸਾਹਿਬ ਨੂੰ ਮਿਲ ਕੇ ਆਏ ਆ। ਬੇਅਦਬੀ ਦਾ ਕਾਨੂੰਨ ਬਣਨ ਡਿਆ, ਉਹ ਬੇਅਦਬੀ ਦਾ ਕਾਨੂੰਨ ਤੇ ਬੇਅਦਬੀ ਨਹੀਂ ਆ, ਇਹਨੂੰ ਵੀ ਬੇਅਦਬੀ ਦੇ ਵਿੱਚ ਪਾਉਣਾ। ਗਊ ਮਾਤਾ ਦੇਖੋ, ਗਊ ਮਾਤਾ ਨੂੰ ਅਸੀਂ ਪਵਿੱਤਰ ਮੰਨਦੇ ਆ। ਸਨਾਤਨ ਧਰਮ ਵਿੱਚ ਗਊ ਮਾਤਾ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ। ਫਿਰ ਸਾਡੀ ਮਾਤਾ ਦਾ ਵੱਧ ਹੋਇਆ ਨਾ, ਤੇ ਫਿਰ ਮਾਂ ਦਾ ਕਤਲ ਤਾਂ 302 ਦਾ ਪਰਚਾ ਨਹੀਂ ਬਣਦਾ, ਇਹ ਨੋਰਮਲੀ ਪਰਚਾ ਦੇ ਦਿੰਦੇ ਆ। ਜੇ ਅੱਜ ਇਹ ਗਊ ਵੱਧ ਤੇ 302 ਦਾ ਪਰਚਾ ਦੇਣਾ ਸ਼ੁਰੂ ਕਰ ਦੇਣ, ਮੈਂ ਕਹਿੰਦਾ ਕੋਈ ਗਊ ਵੱਢਣਾ ਤੇ ਦੂਰ, ਗਊ ਨੂੰ ਸੂਈ ਵੀ ਨਹੀਂ ਲਾਏਗਾ ਕੋਈ।
ਹੁਣ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ?
ਕਾਰਵਾਈ ਪੁਲਿਸ ਨੇ ਉਹੀ ਖਾਨਾ ਪੂਰਤੀ। ਪਹਿਲੀ ਗੱਲ ਤੇ ਇਹ ਮੈਂ ਪੁੱਛਣਾ ਚਾਹੁੰਦਾ, ਦੇਖੋ ਬਿਹਾਰ ਤੋਂ, ਯੂਪੀ ਤੋਂ ਆ ਕੇ ਲੋਕ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਸਲਾਈਡਿੰਗ ਹਾਊਸ ਚਲਾ ਰਹੇ ਨੇ। ਇਹ ਗਊ ਮਾਸ ਜਿਹੜਾ ਹੈਗਾ ਇਹ ਕਿੱਥੇ ਜਾ ਰਿਹਾ? ਇਹਦਾ ਮਤਲਬ ਫਿਰ ਪੰਜਾਬ ਦੇ ਸਾਡੇ ਲੋਕਾਂ ਨੂੰ ਪਰੋਸਿਆ ਜਾ ਰਿਹਾ, ਸਾਡਾ ਧਰਮ ਭ੍ਰਿਸ਼ਟ ਕੀਤਾ ਜਾ ਰਿਹਾ ਨਾ। ਜਿਹੜੇ ਸਨਾਤਨੀ ਭਰਾ ਹੋਣਗੇ ਮੇਰੇ, ਮੈਂ ਤਾਂ ਖਾਂਦਾ ਨਹੀਂ, ਜਿਹੜੇ ਸਨਾਤਨੀ ਭਰਾ ਹੋਣਗੇ ਖਾਂਦੇ ਆ ਚਿਕਨ ਵਗੈਰਾ, ਦੂਜਾ ਤੀਜਾ ਮਟਨ ਵਗੈਰਾ ਖਾਂਦੇ, ਇਹਦਾ ਮਤਲਬ ਫਿਰ ਗਊ ਮਾਸ ਉਹਨਾਂ ਨੂੰ ਵੀ ਪਰੋਸਿਆ ਜਾ ਰਿਹਾ ਨਾ, ਫਿਰ ਸਾਡਾ ਧਰਮ ਭ੍ਰਿਸ਼ਟ ਕਰਤਾ ਜਾਂਦਾ। ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਨਾ। ਫਿਰ ਜਿੰਨੇ ਵੀ ਸਲਾਈਡਿੰਗ ਹਾਊਸ ਫੜੇ ਜਾਂਦੇ ਆ, ਸਾਰੇ ਬਗਨ ਮੁਸਲਮਾਨ, ਹਰ ਕਾਰਖਾਨੇ ਦਾ ਮਾਲਕ ਮੁਸਲਮਾਨ। ਫਿਰ ਇਹ ਤੇ ਫਿਰ ਸੋਚੀ, ਮੈਂ ਤੇ ਸਮਝਣਾ ਪਹਿਲਾਂ ਕਿਉਂ ਨਹੀਂ ਪੰਜਾਬ ਦੇ ਵਿੱਚ ਇੰਨੇ ਸਲਾਈਡਿੰਗ ਹਾਊਸ ਫੜੇ ਜਾਂਦੇ ਸੀ, ਇਹ ਹੁਣ ਹੀ ਕਿਉਂ ਫੜੇ ਜਾਂਦੇ ਆ? ਇਹ ਤੇ ਵਿਸ਼ਾ ਹੈਗਾ। ਬਾਕੀ ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਕੋ ਕਿ ਸਾਡੀਆਂ ਜਿਹੜੀਆਂ ਭਾਵਨਾ ਨਾ ਸਨਾਤਨੀਆਂ ਦੀਆਂ, ਇਹਨਾਂ ਖਿਲਵਾੜ ਨਾ ਕਰੋ। ਗੁਬਾਰ ਹੁੰਦਾ ਗੁਬਾਰ, ਤੇ ਜਦੋਂ ਗੁਬਾਰ ਦੇਖੋ ਗੁਬਾਰ ਚੜਿਆ ਨਾ ਤੇ ਬੱਦਲ ਫਟੇਗਾ ਤੇ ਬਾਰਿਸ਼ ਆਏਗੀ। ਇਹ ਗੁਬਾਰ ਕਿਸੇ ਨਾ ਕਿਸੇ ਟਾਈਮ ਨਿਕਲ ਜਾਣਾ। ਤੇ ਇਸ ਕਰਕੇ ਸਨਾਤਨੀਆਂ ਨੂੰ ਤੰਗ ਪਰੇਸ਼ਾਨ ਨਾ ਕਰੋ। ਗਊ ਮਾਤਾ ਦਾ ਵੱਧ ਕਰਨਾ ਤੇ 302 ਦੀ ਧਾਰਾ ਦਾ ਪਰਚਾ ਦਰਜ ਹੋਣਾ ਚਾਹੀਦਾ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਜੀ ਸਰ, ਕੀ ਨਾਮ ਜੇ ਤੇ ਅੱਜ ਅੰਮ੍ਰਿਤਸਰ ਪੁੱਜੇ ਹੋ, ਕੀ ਕਾਰਨ?
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਕ।
ਅੱਜ ਅੰਮ੍ਰਿਤਸਰ ਪੁੱਜੇ, ਕੀ ਕਾਰਨ?
ਸਾਡੇ ਕੋਲ ਬੜੀ ਦੇਰ ਦੀ ਸੂਚਨਾ ਆ ਰਹੀ ਸੀ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਪਵਿੱਤਰ ਧਰਤੀ ਤੇ ਗਊ ਹੱਤਿਆ ਹੋ ਰਹੀ ਹੈ। ਵੱਡੇ ਲੈਵਲ ਤੇ ਇੱਕ ਫੈਕਟਰੀ ਲੱਗੀ ਹੋਈ ਹੈ। ਸੂਚਨਾ ਦੇ ਆਧਾਰ ਤੇ ਅੱਜ ਅਸੀਂ ਇੱਥੇ ਰੇਡ ਕਰੀ ਹੈ ਪੁਲਿਸ ਨੂੰ ਨਾਲ ਲੈ ਕੇ। ਮੌਕੇ ਤੇ ਪੰਜ ਕਸਾਈ ਪਕੜੇ। ਇਮਰਾਨ ਜਿਹੜਾ ਇਹਦਾ ਮਾਲਕ ਚਲਾ ਰਿਹਾ ਸੀ, ਉਹ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਿਆ। ਜਦੋਂ ਫੈਕਟਰੀ ਦਾ ਤਾਲਾ ਤੋੜ ਕੇ ਦੇਖਿਆ ਤਾਂ ਬੜੀ ਹੈਰਾਨੀ ਹੋਈ। 165 ਡੱਬਾ ਮਾਸ ਦਾ ਬਰਾਮਦ ਹੋਇਆ ਪੈਕਿੰਗ ਵਾਲਾ ਤੇ 5-4 ਕੁਇੰਟਲ ਜਿਹੜਾ ਮਾਸ ਗਊਆਂ ਦਾ ਉੱਥੇ ਪਿਆ ਸੀ। ਇਹ ਜਿਹੜਾ ਇਮਰਾਨ ਹੈ, ਪਹਿਲਾਂ ਵੀ ਅਸੀਂ ਜਲੰਧਰ 'ਚ ਇਹਦੀ ਫੈਕਟਰੀ ਫੜੀ ਸੀ। ਉੱਥੇ ਜਿਹੜੀਆਂ ਇਹ ਕੇਸ ਪ੍ਰਾਪਰਟੀ ਸੀ, ਇਹ ਸਾਰੀ ਫੈਕਟਰੀ ਇੱਥੇ ਲਿਜਾ ਕੇ ਪਤਾ ਨਹੀਂ ਕਿਸ ਤਰੀਕੇ ਨਾਲ ਚੋਰੀ ਕਰੀ, ਇੱਥੇ ਸੈਟਅਪ ਉਸਨੇ ਲਗਾਇਆ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਅੰਮ੍ਰਿਤਸਰ ਦੇ ਪਵਿੱਤਰ ਧਰਤੀ ਤੇ ਇੱਕ ਇਤਿਹਾਸ ਦੁਹਰਾਇਆ ਗਿਆ। ਅੱਜ ਤੋਂ 200-250 ਸਾਲ ਪਹਿਲਾਂ ਅੰਗਰੇਜ਼ ਗਵਰਨਮੈਂਟ ਨੇ ਇੱਥੇ ਬੁੱਚੜਖਾਨੇ ਲਾਏ ਸੀ। ਕੂਕੇ ਸਿੰਘਾਂ ਨੇ ਬੁੱਚੜਾਂ ਦੀਆਂ ਗਰਦਨਾਂ ਵੱਢ ਕੇ ਬੁੱਚੜਖਾਨੇ ਦੇ ਬਾਹਰ ਟੰਗੀਆਂ। ਅੰਗਰੇਜ਼ਾਂ ਨੇ 108 ਕੂਕੇ ਸਿੰਘ ਤੋਪਾਂ ਅੱਗੇ ਖੜੇ ਕਰਕੇ ਸ਼ਹੀਦ ਕਰੇ ਸੀ। ਅੱਜ ਦੁਬਾਰਾ ਉਸੇ ਧਰਤੀ ਤੇ ਫੇਰ ਗਊਆਂ ਨੂੰ ਵੱਢਣ ਦਾ ਇੱਕ ਬੁੱਚੜਖਾਨਾ ਲਾਇਆ। ਤੇ ਮੇਰੀ ਸਰਕਾਰ ਨੂੰ ਬੇਨਤੀ ਹੈ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ, ਇਹ ਗੁਰੂਆਂ ਦੀ ਧਰਤੀ ਹੈ, ਇਸ ਧਰਤੀ ਨੂੰ ਅਪਵਿੱਤਰ ਕਰਿਆ ਗਿਆ। ਸਰਕਾਰ ਨੂੰ ਚਾਹੀਦਾ ਜਿਹੜੀ ਗਊ ਹੈ ਇਸ ਨੂੰ ਰਾਜੇ ਮਾਤਾ ਦਾ ਦਰਜਾ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ। ਗੁਰੂ ਸਾਹਿਬ ਨੇ ਜਿਹੜਾ ਖਾਲਸਾ ਸਾਜਿਆ ਸੀ, ਗਊ ਗਰੀਬ ਦੀ ਰੱਖਿਆ ਵਾਸਤੇ ਸਾਜਿਆ ਸੀ। ਇਸੇ ਧਰਤੀ ਤੇ ਗਰੀਬ ਦਾ ਵੀ ਘਾਣ ਹੋ ਰਿਹਾ ਹੈ ਤੇ ਗਊਆਂ ਦਾ ਵੀ ਕਤਲ ਹੋ ਰਿਹਾ ਹੈ। ਮੇਰੀ ਬਾਰ-ਬਾਰ ਬੇਨਤੀ ਹੈ, ਕਿਉਂਕਿ ਇਸ ਕੰਮ ਨਾਲ ਸਾਡੇ ਪੰਜਾਬੀਆਂ ਦੀਆਂ, ਸਿੱਖ ਭਰਾਵਾਂ ਦੀਆਂ, ਹਿੰਦੂ ਭਰਾਵਾਂ ਦੀਆਂ ਆਸਥਾ ਜੁੜੀਆਂ, ਕਿਸੇ ਵੀ ਟਾਈਮ ਮਾਹੌਲ ਖਰਾਬ ਹੋ ਸਕਦਾ।
ਤੇ ਪ੍ਰਧਾਨ ਜੀ, ਕਿੱਦਾਂ ਲੱਗਦੇ ਜੋ ਕਿ ਉਹ ਪ੍ਰਸ਼ਾਸਨ ਦਾ ਕੰਮ ਹੈ ਇਹੋ ਜਿਹਾ ਕੰਮ ਬੰਦ ਕਰਾਉਣਾ? ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੈ ਜਿਹੜਾ ਉਹਨੂੰ ਪਤਾ ਨਹੀਂ ਲੱਗ ਰਿਹਾ?
ਮੈਨੂੰ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਬਈ ਪੁਲਿਸ ਨਸ਼ਾ ਤਸਕਰਾਂ ਦੇ ਜੇਬਾਂ ਚੋਂ 1 ਗ੍ਰਾਮ ਚਿੱਟਾ ਵੀ ਕੱਢ ਲੈਂਦੀ ਹੈ, ਉਹਨਾਂ ਦੇ ਘਰਾਂ ਚੋਂ ਵੀ ਕੱਢ ਲੈਂਦੀ ਹੈ, ਤੇ ਇੱਥੇ ਗਊਆਂ ਵੱਢ ਰਹੀਆਂ ਸ਼ਰੇਆਮ, ਟਰੱਕ ਆ ਰਹੇ ਹੈ ਗਊਆਂ ਦੇ ਵੱਢ ਵੱਢ ਕੇ ਪੈਕਿੰਗ ਹੋ ਕੇ ਜਾ ਰਹੀਆਂ, ਕਿਸੇ ਨੂੰ ਕੋਈ ਪਤਾ ਨਹੀਂ।
ਪ੍ਰਧਾਨ ਜੀ, ਪਤਾ ਲੱਗ ਸਕਿਆ ਕਿੰਨੇ ਚਿਰ ਤੋਂ ਇੱਥੇ ਕੰਮ ਚੱਲ ਰਿਹਾ ਸੀਗਾ?
ਇਹ ਘੱਟੋ ਘੱਟ 6 ਮਹੀਨੇ ਤੋਂ ਚੱਲ ਰਿਹਾ ਸੀ। ਮੈਂ ਇਹਦੀ 6 ਮਹੀਨੇ ਤੋਂ ਹੀ ਕੋਸ਼ਿਸ਼ ਕਰ ਰਿਹਾ ਸੀ ਇਹਨੂੰ ਫੜਨ ਦੀ, ਪਰ ਅੱਜ ਅਸੀਂ ਕਾਮਯਾਬ ਹੋਏ ਹਾਂ।
ਕਿਹੜੀ ਜਗ੍ਹਾ ਤੁਸੀਂ ਇਹਦਾ ਪਿੱਛਾ ਕਰ ਰਹੇ ਸੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ?
ਇਹ ਅਸੀਂ ਬੜੇ ਸਮੇਂ ਤੋਂ ਇਹਨਾਂ ਨੇ ਜਲੰਧਰ ਜਿਹੜੀ ਫੈਕਟਰੀ ਲਾਈ ਸੀ, ਉੱਥੋਂ ਦਾ ਸੈਟਅਪ ਚੱਕਿਆ ਸੀ ਇਹਨਾਂ ਨੇ। ਉਸ ਨੂੰ ਲੱਭਦੇ ਲੱਭਦੇ ਅਸੀਂ ਆਪਣੇ ਜਿਹੜੇ ਸੂਤਰ ਹੈ, ਸਾਡੇ ਗੁਪਤ ਸੂਤਰ ਹੈ, ਉਹਨਾਂ ਦੇ ਆਧਾਰ ਤੇ ਅਸੀਂ ਅੱਜ ਇੱਥੇ ਪੁੱਜ ਕੇ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ?
ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ। ਮੈਂ ਤਾਂ ਇਹ ਕਹਾਂਗਾ ਵੀ ਜਿਸ ਤਰ੍ਹਾਂ ਸਰਕਾਰ ਨੇ ਬੇਅਦਬੀ ਤੇ ਇੱਕ ਕਾਨੂੰਨ ਬਣਾਇਆ ਉਮਰ ਕੈਦ ਦਾ, ਤਾਂ ਗਊਆਂ ਦੀ ਵੀ ਬੇਅਦਬੀ ਹੋ ਰਹੀ ਹੈ। ਗਊਆਂ ਨਾਲ ਸਾਡੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ, ਸਨਾਤਨ ਦੀ ਜੜ ਹੈ, ਇਸ ਨੂੰ ਵੀ ਉਸ ਦਾਇਰੇ 'ਚ ਲੈ ਕੇ ਕਤਲ ਦੇ ਇੱਕ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ।
ਜਿੱਦਾਂ ਤੁਸੀਂ ਦੱਸ ਰਹੇ ਹੋ, ਉਹ ਬੰਦੇ ਦੀ ਫੇਰ ਫੈਕਟਰੀ ਇੱਥੇ ਫੜੀ ਗਈ, ਤਾਂ ਲੱਗਦਾ ਨਹੀਂ ਪਹਿਲੋਂ ਉੱਤੇ ਕਾਰਵਾਈ ਹੁੰਦੀ ਤੇ ਇਹੋ ਜਿਹਾ ਮੌਕਾ ਨਹੀਂ ਮਿਲਣਾ?
ਬਿਲਕੁਲ ਸਹੀ ਗੱਲ ਹੈ। ਉੱਥੋਂ ਤੋਂ ਮਸ਼ੀਨਾਂ ਵੀ ਚੱਕ ਕੇ ਲੈ ਗਏ ਜਿਹੜੀ ਕੇਸ ਪ੍ਰਾਪਰਟੀ ਸੀ। ਮੈਨੂੰ ਸਮਝ ਨਹੀਂ ਕਿਸ ਤਰੀਕੇ ਸਿਰ ਲੈ ਗਏ। ਅਸੀਂ ਡੀਜੀਪੀ ਸਾਹਿਬ ਨੂੰ ਸ਼ਿਕਾਇਤ ਕਰਨੀ ਪਈ, ਫਿਰ ਉਹਨਾਂ ਨੇ ਮੱਲੋ ਮੱਲੀ ਇੱਕ ਚੋਰੀ ਦਾ ਪਰਚਾ ਕਰਿਆ ਵੀ ਇਹ ਚੋਰੀ ਹੋ ਗਈਆਂ।
ਹੁਣ ਟੋਟਲ ਕਿੰਨੇ ਬੰਦੇ ਅੱਜ ਫੜੇ?
ਤੇ ਹੁਣ ਤੁਸੀਂ ਫਿਰ ਉੱਚ ਅਧਿਕਾਰੀ ਨੂੰ ਮਿਲੋਗੇ ਜਾਂ ਡੀਜੀਪੀ ਸਾਹਿਬ ਨੂੰ ਜਾਂ ਮੁੱਖ ਮੰਤਰੀ ਸਾਹਿਬ ਨੂੰ?
ਮੇਰੀ ਡੀਜੀਪੀ ਸਾਹਿਬ ਨਾਲ ਸਵੇਰ ਗੱਲ ਹੋਈ ਹੈ, ਉਹਨਾਂ ਨੇ ਅਫਸਰਾਂ ਨੂੰ ਫੋਨ ਮਾਰਿਆ। ਜੇ ਮੈਨੂੰ ਲੱਗਿਆ ਕੋਈ ਕਮੀ ਹੈ ਤਾਂ ਅਸੀਂ ਦੁਬਾਰਾ ਜਾ ਕੇ ਡੀਜੀਪੀ ਸਾਹਿਬ ਨੂੰ ਮਿਲਾਂਗੇ। ਮੇਰੇ ਨਾਲ ਕੀਮਤੀ ਭਗਤ ਜੀ, ਜਿਹੜੇ ਪੰਜਾਬ ਦੇ ਸਾਬਕਾ ਚੇਅਰਮੈਨ ਹੈ, ਸਵੇਰ ਤੋਂ ਸਾਡੇ ਨਾਲ ਘੁੰਮ ਰਹੇ ਹੈ, ਮੌਕੇ ਤੇ ਤੁਹਾਡੇ ਸਾਹਮਣੇ ਖੜੇ ਹੈ।
ਠੀਕ।
ਜੀ, ਇਹ ਨਾ ਸਾਨੂੰ ਮਾਰਨਿੰਗ 'ਚ ਇੱਕ ਕੰਪਲੇਂਟ ਮਿਲੀ ਸੀ ਸ਼ਿਵ ਸੈਨਾ ਵਾਲਿਆਂ ਵੱਲੋਂ ਕਿ ਨਾ ਇੱਥੇ ਕਾਊ ਸਲਾਟਰ ਦਾ ਕੰਮ ਚੱਲ ਰਿਹਾ ਆ, ਤੇ ਜਿਹਦੇ ਤੇ ਉਹ ਤੁਰੰਤ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਗਈ ਉੱਥੇ ਤੇ ਮੌਕੇ ਤੇ ਜਦੋਂ ਪਹੁੰਚ ਕੇ ਦੇਖਿਆ ਗਿਆ ਤੇ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ ਜਦੋਂ ਉਹਨਾਂ ਨੇ ਤਾਲਾ ਤੋੜਿਆ ਅੰਦਰੋਂ, ਤਾਲਾ ਤੋੜ ਕੇ ਜਦੋਂ ਅੰਦਰੋਂ ਚੈੱਕ ਕੀਤਾ ਗਿਆ ਤਾਂ ਇੱਕ ਰੈਫਰੀਜਰੇਟਰ, ਵੱਡਾ ਜਿਹੜਾ ਰੈਫਰੀਜਰੇਟਰ ਹੁੰਦਾ, ਉਹਦੇ ਚੋਂ ਸਾਨੂੰ ਮਤਲਬ ਇਹ ਪਾਰਟਿਕੂਲਰ ਆਈਟਮ ਇਹ ਉੱਥੋਂ ਮਿਲੀ ਸੀਗੀ ਤੇ ਜੋ ਕਿ ਅਸੀਂ ਉੱਥੋਂ ਰਿਕਵਰ ਕਰਕੇ, ਸਾਰਾ ਕੁਝ ਕਰਕੇ, ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਤੇ ਜੋ ਬਣਦੀ ਕਾਰਵਾਈ ਉਹ ਕਰਾਂਗੇ। ਹਾਂਜੀ, ਬਿਲਕੁਲ ਜੀ, ਸਾਨੂੰ ਮੌਕੇ ਤੋਂ ਪੰਜ ਜਣੇ ਅਰੈਸਟ ਕੀਤੇ ਗਏ ਆ ਤੇ ਜੋ ਕੁਝ ਜਣੇ ਉੱਥੋਂ ਮੌਕੇ ਤੋਂ ਭੱਜ ਵੀ ਗਏ ਸੀ, ਕਿਉਂਕਿ ਪੁਲਿਸ ਪਾਰਟੀ ਤੋਂ ਬਗੈਰ ਇਹਨਾਂ ਨੇ ਉੱਥੇ ਪਹਿਲਾਂ ਪਹੁੰਚੇ ਸੀਗੇ, ਇਹਨਾਂ ਨੇ ਆਪਣਾ ਕੀਤਾ ਸੀਗਾ ਤੇ ਜਦੋਂ ਤੱਕ ਪੁਲਿਸ ਪਾਰਟੀ ਪਹੁੰਚੀ ਆ ਤੇ ਸਾਨੂੰ ਪੰਜ ਬੰਦੇ ਉੱਥੇ ਮੌਕੇ ਤੋਂ ਮਿਲੇ।